ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ lakhwinder Singh ਬੂਟਾ। ਅੱਜ ਅਸੀਂ ਬੈਠੇ ਹਾਂ ਸਰਦਾਰ ਡਾਕਟਰ ਅਮਰੀਕ ਸਿੰਘ pedhni ਜੀ ਦੇ ਕੋਲੇ। ਇਹ ਆਪਣਾ ਇੱਕ ਫਰਮ ਚਲਾਉਂਦੇ ਨੇ, ਕੇਅਰ ਲਾਈਫ ਵੈਟ ਫਾਰਮਾ। ਇਹਨਾਂ ਤੋਂ ਅਸੀਂ ਇਹਨਾਂ ਦੇ ਪ੍ਰੋਡਕਟਾਂ ਬਾਰੇ ਵੀ ਜਾਣਕਾਰੀ ਲਵਾਂਗੇ, ਜੋ ਇਹਨਾਂ ਦੇ ਤਜਰਬੇ 'ਚ ਕੁਝ ਗੱਲਾਂ ਨੇ, ਪਿਛਲਾ 30-35 ਸਾਲ ਦਾ ਇਹਨਾਂ ਦਾ ਤਜਰਬਾ, ਉਹਦੇ 'ਚੋਂ ਵੀ ਆਪਾਂ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਾਂਗੇ। ਜਿਵੇਂ ਕਿ ਅੱਜ ਕੱਲ੍ਹ ਸਮਾਂ ਚੱਲ ਰਿਹਾ, ਆਮ ਘਰਾਂ ਦੇ ਵਿੱਚ ਸੂਆ ਪਿਆ ਹੋਇਆ ਜੁਲਾਈ ਅਗਸਤ ਇਹਨਾਂ ਮਹੀਨਿਆਂ ਦੇ ਵਿੱਚ, ਆਮ ਦੇਸੀ ਭਾਸ਼ਾ 'ਚ ਕਹੀਏ ਆਪਾਂ ਸਾਉਣ ਭਾਦੋਂ ਦੇ ਵਿੱਚ ਸੂਆ ਪੈ ਜਾਂਦਾ। ਉੱਥੇ ਕੀ ਹੁੰਦਾ ਦੋਸਤੋ, ਸਾਡੇ ਪਸ਼ੂ ਨੇ ਜਿਹੜੇ ਪ੍ਰੋਪਰ ਦੁੱਧ ਤੇ ਨਹੀਂ ਆਉਂਦੇ। ਕਈ ਵਾਰੀ ਕੀ ਹੁੰਦਾ, ਪਸ਼ੂਆਂ ਦੇ ਵਿੱਚ ਜੇਰ ਰੁਕ ਜਾਂਦੀ ਆ ਜਾਂ ਕੋਈ ਹੋਰ ਕਿਸੇ ਕਿਸਮ ਦੀ ਦਿੱਕਤ ਆ ਗਈ ਕੁਛ, ਜਿਵੇਂ ਪਲੂਣ ਪਸ਼ੂ ਸੂੰਦੇ ਨੇ ਪਹਿਲੇ ਸੂਏ ਫਸਟ ਲੈਕਟੇਸ਼ਨ ਦੇ ਵਿੱਚ, ਉਹਨਾਂ ਦੇ ਵਿੱਚ ਕੀ ਹੁੰਦਾ, ਪਸ਼ੂ ਦਾ ਬੱਚਾ ਨਾ ਲੈਣਾ ਜਾਂ ਬੱਚੇ ਨੂੰ ਪ੍ਰੋਪਰ ਚੰਘਾਉਣਾ ਨਾ, ਦੁੱਧ ਲਾਉਣਾ ਨਾ, ਇਹ ਦਿੱਕਤਾਂ ਆਮ ਘਰਾਂ ਦੇ ਵਿੱਚ ਆਉਂਦੀਆਂ ਰਹਿੰਦੀਆਂ ਨੇ। ਤੇ ਜਿਹੜੇ ਦਰਸ਼ਕ ਸਾਨੂੰ ਦੇਖਦੇ ਨੇ, ਉਹਨਾਂ ਦੇ ਅਸੀਂ ਫਾਇਦੇ ਲਈ ਅੱਜ ਇਹਨਾਂ ਕੋਲੇ ਆਏ ਸੀ ਸਮਾਂ ਕੱਢ ਕੇ, ਤੇ ਇਹਨਾਂ ਦੇ ਤਜਰਬੇ ਤੋਂ ਤੁਹਾਡੇ ਵਾਸਤੇ ਕੁਝ ਇਹਨਾਂ ਦੇ ਪ੍ਰੋਡਕਟਾਂ ਬਾਰੇ ਵੀ ਜਾਣਕਾਰੀ ਲੈ ਕੇ ਦੇਵਾਂਗੇ। ਹੋਰ ਵੀ ਗੱਲਾਂ, ਜਿਹੜਾ ਇਹਨਾਂ ਦਾ ਦੇਸੀ ਤਜਰਬਾ, ਆਮ ਇਹ ਫਾਰਮਾਂ ਦੇ ਵਿੱਚ ਜਾਂਦੇ ਰਹਿੰਦੇ ਨੇ, ਤੇ ਉਹ ਵੀ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਕੇ ਦੇਵਾਂਗੇ। ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ ਸਾਡੇ। ਤੇ ਡਾਕਟਰ ਸਾਹਿਬ, ਜਿਵੇਂ ਕਿ ਆਪਾਂ ਦੇਖ ਰਹੇ ਹਾਂ ਤੁਹਾਡੀ ਇਹ ਕੇਅਰ ਲਾਈਫ ਵੈਟ ਫਾਰਮਾਂ ਦਾ ਸਾਹਮਣੇ ਇੱਕ ਸਾਡੇ ਲਈ ਪ੍ਰੋਡਕਟ ਪਿਆ। ਦੋਸਤੋ, ਇਹ ਨਾ ਛੋਟੀ ਪੈਕਿੰਗ ਦੇ ਵਿੱਚ ਵੀ ਆਉਂਦਾ, ਜੇ ਤੁਸੀਂ ਛੋਟੀ ਪੈਕਿੰਗ ਦੇ ਵਿੱਚ ਖਰੀਦਣਾ ਚਾਹੁੰਦੇ ਹੋ ਤਾਂ ਛੋਟੀ ਪੈਕਿੰਗ ਵੀ ਖਰੀਦ ਸਕਦੇ ਹੋ। ਤੇ ਇਹ ਪ੍ਰੋਡਕਟ ਹੈ ਜੀ, ਜਿਵੇਂ ਕਿ ਮਿਨਰਲ ਮਿਕਸਚਰ ਹੈ।
ਬੂਟਾ ਸਿੰਘ ਜੀ, ਮਾਰਕੀਟ ਦੇ ਬਹੁਤ ਤਰ੍ਹਾਂ ਦੇ ਅਨੇਕਾਂ ਕੰਪਨੀਆਂ ਦੇ ਮਿਨਰਲ ਫੀਡ ਸਪਲੀਮੈਂਟ ਆਉਂਦੇ ਨੇ।
ਹਾਂਜੀ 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 ਹਾਂਜੀ
ਇਕੱਲੇ ਇੱਕ ਹੁੰਦੇ ਨੇ ਮਿਨਰਲ ਤੇ ਇੱਕ ਹੁੰਦੇ ਨੇ ਵਿਟਾਮਿਨ।
ਠੀਕ ਹੈ ਜੀ।
ਇਹ ਦੋ ਤਰ੍ਹਾਂ ਦੇ ਨੇ। ਜ਼ਿਆਦਾਤਰ ਜਿਹੜੇ ਸਾਡੇ ਪਸ਼ੂ ਪਾਲਕ ਨੇ, ਉਹ ਸਿਰਫ ਮਿਨਰਲ ਮਿਕਸਚਰ ਨਾਂ ਤੇ ਇਹਨਾਂ ਨੂੰ ਜਾਣਦੇ ਨੇ ਪ੍ਰੋਡਕਟਾਂ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਉਹ ਜਦੋਂ ਵੀ ਕਿਸੇ ਰਿਟੇਲਰ ਕੋਲੇ ਜਾਂਦੇ ਨੇ ਤਾਂ ਕਿਉਂਕਿ ਹਰ ਫਾਰਮਰ ਨੂੰ ਇੰਨੀ ਪ੍ਰੋਪਰ ਨੌਲੇਜ ਨਹੀਂ ਹੁੰਦੀ ਵੀ ਮੈਂ ਪਾਉਣਾ ਕੀ ਆ।
ਹਾਂਜੀ ਹਾਂਜੀ ਹੁੰਦੀ ਠੀਕ ਹੈ ਜੀ।
ਦੇਖੋ, ਜਿਹੜੇ ਬੰਦੇ ਨੂੰ 2 ਰੁਪਏ ਬਚਦਾ, ਉਹੀ ਦੁਕਾਨਦਾਰ ਉਹਨੂੰ ਪ੍ਰੋਡਕਟ ਦੇਣ ਦੀ ਕੋਸ਼ਿਸ਼ ਕਰਦਾ ਸਸਤਾ, ਕਿਉਂਕਿ ਕੋਈ ਵੀ ਜਾਵੇ ਉਹਨੂੰ 2 ਰੁਪਏ ਉਹ ਹਮੇਸ਼ਾ ਹੁੰਦਾ ਵੀ ਮੈਂ ਸਸਤਾ ਦੇਵਾਂ ਤੇ ਮੈਂ ਫਾਰਮਰ ਦਾ ਫਾਇਦਾ ਹੋਵੇ ਜਾਂ ਨੁਕਸਾਨ, ਕਿਸੇ ਨੂੰ ਕੋਈ ਦਿੱਕਤ ਨਹੀਂ।
ਹਾਂ, ਦੇ ਦਿੰਦਾ ਜੀ, ਠੀਕ ਹੈ। ਹਾਂਜੀ।
ਪਰ ਇਹ ਜਿਹੜਾ ਸੀਲਾਜਮੀਨ ਗੋਲਡ ਪਾਊਡਰ ਹੈਗਾ, ਇਹਦੇ ਵਿੱਚ 29 ਤਰ੍ਹਾਂ ਦੇ ਨਿਊਟ੍ਰੀਸ਼ਨ ਨੇ, ਜਿਵੇਂ vitamin, trace mineral, probiotic enzyme, mineral, trace mineral ਤੇ ਕੁਛ ਐਂਜ਼ਾਈਮ ਦਿੱਤੇ ਨੇ ਅਸੀਂ ਇਹਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਕਈ ਵਾਰ ਤੁਸੀਂ ਦੇਖਿਆ ਹੋਣਾ ਵੀ ਪਸ਼ੂ ਨੂੰ ਅਸੀਂ ਖੁਰਾਕੀ ਤੱਤ ਦਿੰਦੇ ਆਂਗੇ, ਤਾਂ ਕਈ ਵਾਰ ਗੋਹੇ ਦੇ ਵਿੱਚ ਅਣਪਚਿਆ ਅਨਾਜ ਆ ਜਾਂਦਾ, ਜਿਵੇਂ ਮੰਨ ਲਓ ਪਸ਼ੂ ਨੂੰ ਫੀਡ ਪਾਈ ਜਾਂ ਮੱਕੀ ਪਾਈ, ਤਾਂ ਉਹਦੇ ਦਾਣੇ ਗੋਹੇ ਦੇ ਰਾਹੀਂ ਬਾਹਰ ਆ ਜਾਂਦੇ ਨੇ ਜੀ।
ਬਾਹਰ ਆਉਂਦਾ ਜੀ। ਹਾਂਜੀ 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 ਹਾਂਜੀ। ਠੀਕ ਹੈ ਜੀ।
ਇਹੀ ਕਾਰਨ ਹੀ ਕਰਕੇ ਜਦੋਂ ਪ੍ਰੋਪਰ ਹਰਾ ਚਾਰਾ ਪਸ਼ੂ ਦੇ ਅੰਦਰ ਡਾਈਜੈਸਟ ਨਹੀਂ ਹੁੰਦਾ, ਤਾਂ ਉਹ ਅਣਪਚਿਆ ਜਦੋਂ ਗੋਬਰ ਰਾਹੀਂ ਕੱਢਦਾ, ਤਾਂ ਘੱਟੋ ਘੱਟ ਪਸ਼ੂ ਪਾਲਕ ਦਾ 25 ਤੋਂ 30% ਖੁਰਾਕ ਦਾ ਹਿੱਸਾ ਗੋਹੇ ਰਾਹੀਂ ਵੇਸਟ ਹੋ ਕੇ ਬਾਹਰ ਨਿਕਲ ਜਾਂਦਾ।
ਠੀਕ ਹੈ ਜੀ। ਖੁਰਾਕ ਦਾ ਨੁਕਸਾਨ ਚਲਿਆ ਨਿਕਲ ਜਾਂਦਾ ਜੀ।
ਪਸ਼ੂ ਪਾਲਕ ਨੂੰ ਇਹਦੇ ਬਾਰੇ ਨਹੀਂ ਨੌਲੇਜ ਹੁੰਦੀ ਵੀ ਮੇਰਾ ਪਸ਼ੂ ਦਾ ਕਿ ਮਟੀਰੀਅਲ ਕਿੱਧਰ ਜਾ ਰਿਹਾ ਹੈਗਾ।
ਹਾਂਜੀ। ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਤਾਂ ਵੱਡੀ ਮੇਜਰ ਸਮੱਸਿਆ ਹੁੰਦੀ ਹੈ ਪਸ਼ੂ ਪਾਲਕ ਨੂੰ, ਹਰ ਪਸ਼ੂ ਪਾਲਕ ਦਾ, ਚਾਹੇ ਪਸ਼ੂ ਗੱਭਣ ਹੈ, ਚਾਹੇ ਉਹਦਾ ਪਸ਼ੂ ਦਾ ਫੰਡਰ ਹੈਗਾ, ਚਾਹੇ ਦੁੱਧ ਦੇ ਰਹੇ ਨੇ, ਉਹਨੂੰ ਪ੍ਰੋਪਰ ਹਰ 3 ਮਹੀਨਿਆਂ ਬਾਅਦ ਯੂਨੀਵਰਸਿਟੀ ਵੱਲੋਂ ਵੀ ਰਿਕਮੈਂਡਡ ਹੈ ਡੀਵਰਮਿੰਗ ਕਰੋ। ਅਸੀਂ ਤਾਂ ਰਿਕੁਐਸਟ ਕਰਾਂਗੇ ਵੀ ਇਹ CLB worm ਦੇ ਨਾਂ ਤੇ ਪ੍ਰੋਡਕਟ ਆਉਂਦਾ ਹੈਗਾ।
ਠੀਕ ਹੈ ਜੀ।
ਇਹ ਟੋਟਲ ਆਯੁਰਵੈਦਿਕ ਆ, ਇਹਦੇ ਨਾਲ ਕੋਈ ਵੀ ਲਿਵਰ ਟੌਨਿਕ ਦੇਣ ਦੀ ਜ਼ਰੂਰਤ ਨਹੀਂ।
ਜ਼ਰੂਰਤ।
ਆਮ ਜਦੋਂ ਅਸੀਂ ਕੋਈ ਡੀਵਰਮਿੰਗ ਦਿੰਨੇ ਆ ਤਾਂ ਉਹਨੂੰ 5 ਤੋਂ 7 ਦਿਨ ਅਸੀਂ ਡੀਵਰਮਿੰਗ ਦਿੰਨੇ ਆ, ਤਾਂ ਉਹਨੂੰ ਡੀਵਰਮਿੰਗ ਦੇਣ ਦੇ ਨਾਲ ਨਾਲ ਇਹ CLB worm ਆ, ਇਹ ਬੋਲਸ ਫਾਰਮ ਦੇ ਵਿੱਚ ਵੀ ਆਉਂਦਾ, ਲਿਕੁਇਡ ਫਾਰਮ ਦੇ ਵਿੱਚ ਵੀ ਹਾਂਜੀ ਹਾਂ, ਦੋਨੇ ਪਾਸੇ ਫਾਰਮਰ ਲੈ ਸਕਦਾ ਹੈ।
ਠੀਕ ਹੈ ਜੀ। ਫਾਰਮ ਦੇ ਵਿੱਚ ਵੀ ਆਉਂਦਾ ਦੋਸਤੋ। ਹਾਂਜੀ ਹਾਂਜੀ।
ਤਾਂ ਉਸ ਤੋਂ ਇਲਾਵਾ ਰਿਹਾ ਇਹ ਸੀ ਲਾਈਫਮਿਨ ਗੋਲਡ ਪਾਊਡਰ।
ਠੀਕ ਹੈ ਜੀ।
ਸੀ ਲਾਈਫਮਿਨ ਗੋਲਡ ਪਾਊਡਰ ਤੁਸੀਂ ਛੋਟੇ ਬੱਚੇ ਤੋਂ ਲੈ ਕੇ ਦੁੱਧ ਦੇਣ ਵਾਲੇ ਪਸ਼ੂਆਂ ਤੱਕ ਹਰ ਪਸ਼ੂ ਨੂੰ ਦੇ ਸਕਦੇ ਹੋ। ਬੱਚੇ ਦੀ ਗਰੋਥ ਨਹੀਂ ਹੋ ਰਹੀ। ਹੁਣ ਪਸ਼ੂ ਪਾਲਕ ਤੁਸੀਂ ਪਹਿਲਾਂ ਕਹਿ ਕੇ ਹਟੇ ਹੋ ਨਾ ਵੀ ਜੇਰ ਦਾ ਅਟਕ ਜਾਣਾ, ਜੇਰ ਤਾਂ ਹੀ ਅਟਕਦੀ ਆ, ਫਸ ਜਾਂਦੀ ਆ ਜਦੋਂ ਪਸ਼ੂ ਨੂੰ ਪ੍ਰੋਪਰ ਉਹਦੇ ਮਿਨਰਲ ਮਿਲਦੇ ਨਹੀਂ ਹੈਗੇ, ਉਹ ਪ੍ਰੋਪਰ ਟੋਨ ਅਪ ਨਹੀਂ ਕਰਦੇ। ਜਾਂ ਕਈ ਪਸ਼ੂ ਪਾਲਕ ਨੇ ਸੂਣ ਤੋਂ ਪਹਿਲਾਂ ਜਿਹੜੇ ਲਿਕੁਇਡ ਕੈਲਸ਼ੀਅਮ ਦਿੰਦੇ ਨੇਗੇ, ਉਹ ਨਹੀਂ ਦੇਣੇ ਚਾਹੀਦੇ। ਉਹਨਾਂ ਨੂੰ ਉਹਦੀ ਮਾਤਰਾ ਦੇ ਮੁਤਾਬਿਕ ਹੀ ਜਿਹੜੇ ਮਿਨਰਲ ਹੈ, ਜਿਹੜਾ ਸੀ ਲਾਈਫਮਿਨ ਗੋਲਡ ਪਾਊਡਰ ਹੈਗਾ, ਉਹ ਪਸ਼ੂ ਨੂੰ ਰੋਜ਼ਾਨਾ ਦੀ ਖੁਰਾਕ ਦੇ ਵਿੱਚ 50 ਗ੍ਰਾਮ ਪਰ ਡੇ ਦੇ ਹਿਸਾਬ ਨਾਲ ਦੇ ਸਕਦਾ।
50 ਗ੍ਰਾਮ।
ਜਦੋਂ ਪਸ਼ੂ ਦੁੱਧ ਦੇਣ ਲੱਗ ਜੇ, ਉਦੋਂ ਪਸ਼ੂ ਨੂੰ ਇਹ ਪਾਊਡਰ 100 ਗ੍ਰਾਮ ਡੇਲੀ ਜਿਹੜਾ ਸੀ ਲਾਈਫ ਗੋਲਡ ਪਾਊਡਰ ਆ, ਉਹ ਦੇਣਾਗਾ।
ਕਰ ਸਕਦੇ।
ਇਹਦੇ ਨਾਲ ਦੇਣ ਦੇ ਫਾਇਦੇ ਇਹ ਨੇ, ਇੱਕ ਤਾਂ ਪਸ਼ੂ ਕਦੇ ਰਿਪੀਟਰ ਨਹੀਂ ਹੁੰਦਾ। ਹਾਂ, ਪਸ਼ੂ ਪਾਲਕ ਦੀ ਸਮੱਸਿਆ ਆਉਂਦੀ ਹੈ ਵੀ ਪਸ਼ੂ ਸੂ ਵੀ ਪਿਆ, ਸੂਣ ਤੋਂ ਬਾਅਦ 2 ਤੋਂ 2.5 ਮਹੀਨੇ ਬਾਅਦ ਹਰ ਪਸ਼ੂ ਨੂੰ ਨਵੇਂ ਦੁੱਧ ਹੋਣਾ ਚਾਹੀਦਾ। ਜਿਹੜਾ ਪਸ਼ੂ 2-2.5 ਮਹੀਨੇ ਬਾਅਦ ਨਵੇਂ ਦੁੱਧ ਨਹੀਂ ਹੁੰਦਾ, ਤਾਂ ਉਹ ਪਸ਼ੂ ਪਾਲਕ ਦਾ ਨੁਕਸਾਨ ਹੈ, ਕਿਉਂਕਿ ਖਾਸ ਕਰਕੇ ਗਾਵਾਂ ਦਾ ਦੁੱਧ ਪੂਰਾ ਦੇਈ ਜਾਂਦੀਆਂ ਨੇਗੀਆਂ।
ਹਾਂ, ਮੱਝਾਂ ਨੇ ਉਹਨਾਂ ਦਾ ਫਿਰ ਜਿਹੜਾ ਡਰਾਈ ਪੀਰੀਅਡ ਲੰਮਾ ਸਮਾਂ।
ਹਾਂ, ਮੱਝਾਂ ਨੂੰ ਸਮੱਸਿਆ ਆਉਂਦੀ ਹੈ ਜੇ ਪਸ਼ੂ ਪਾਲਕ ਦਾ 3-4 ਮਹੀਨੇ ਘਟ ਗਿਆ ਤਾਂ ਮੱਝਾਂ ਦਾ ਜਿਹੜਾ ਦੁੱਧ ਆ ਉਹ ਡਰਾਈ ਹੋਣਾ ਸ਼ੁਰੂ ਹੋ ਜਾਂਦਾ ਗਾ, ਜਿਹਦੇ ਕਾਰਨ ਪਸ਼ੂ ਦਾ ਜਿਹੜਾ ਖੁਰਾਕ ਦਾ ਖਰਚਾ ਉਹ ਤਾਂ ਉਹੀ ਰਹਿੰਦਾ, ਤੇ ਪਸ਼ੂ ਪਾਲਕ ਦਾ ਜਿਹੜਾ ਦੁੱਧ ਹੈਗਾ ਉਹ ਘਟ ਜਾਂਦਾ ਗਾ।
ਉਹਦਾ ਉਹੀ ਰਹਿਣਾ। ਘਟ ਜਾਂਦਾ ਜੀ।
ਤੇ ਜੇ ਪਸ਼ੂ ਪਾਲਕ ਸੀ ਲਾਈਫ ਗੋਲਡ ਪਾਊਡਰ ਨੂੰ 12 ਮਹੀਨੇ 30 ਦਿਨ ਰੈਗੂਲਰ ਕਰਦਾ, ਜਦੋਂ ਪਸ਼ੂ ਦਾ ਗੱਭਣ ਹੋ ਜਾਂਦਾ ਉਹਨੂੰ 50 ਗ੍ਰਾਮ ਦੇਵੇ। ਜਦੋਂ ਪਸ਼ੂ ਦਾ ਦੁੱਧ ਦੇਣ ਲੱਗ ਜਾਂਦਾ ਹੈਗਾ, ਮੰਨ ਲਓ ਫਾਰ ਐਗਜ਼ਾਮਪਲ 10 ਤੋਂ 15 ਲੀਟਰ ਦੁੱਧ ਦੇਣ ਵਾਲੇ ਪਸ਼ੂ ਨੂੰ ਜਿਹੜਾ ਸੀ ਲਾਈਫ ਗੋਲਡ ਪਾਊਡਰ ਆ ਉਹ 100 ਗ੍ਰਾਮ ਦੇਣਾਗਾ। ਜਿਹੜਾ ਪਸ਼ੂ ਦਾ ਦੁੱਧ 15 ਤੋਂ 18 20 ਲੀਟਰ ਤੱਕ ਦੁੱਧ ਆ, ਉਹ ਪਸ਼ੂ ਪਾਲਕ ਨੂੰ ਸੀ ਲਾਈਫ ਗੋਲਡ ਪਾਊਡਰ 150 ਗ੍ਰਾਮ ਪਰ ਡੇ ਦੇ ਹਿਸਾਬ ਨਾਲ ਦੇਣਾ ਪੈਂਦਾ, ਯਾਨੀ ਦਿਨ ਦੇ ਵਿੱਚ ਇੱਕ ਵਾਰ।
ਇੱਕ ਵਾਰ ਜੀ।
ਪਸ਼ੂ ਪਾਲਕ ਨੂੰ ਕੋਈ ਵੀ ਸਮੱਸਿਆ ਨਹੀਂ ਆਊਗੀ।
ਸਾਡੀ ਜਾਣਕਾਰੀ ਦੇ ਲਈ ਤੁਸੀਂ ਇਹ ਵੀ ਦੱਸੋ ਵੀ ਇਹਨੂੰ ਅਸੀਂ ਹਰੇ ਚਾਰੇ 'ਚ ਪੱਠੇ ਜਾਂ ਦੇ
ਬਿਲਕੁਲ ਜੀ, ਤੁਸੀਂ ਇਹਨਾਂ ਨੂੰ ਹਰੇ ਚਾਰੇ 'ਚ ਪਾ ਸਕਦੇ ਹੋ, ਪਰ ਜੇ ਅਸਲੀ ਦੇਣ ਦਾ ਤਰੀਕਾ ਹੈਗਾ ਵੀ ਥੋੜਾ ਜਿਹਾ ਬੰਡ ਲੈ ਲਓ। ਲੋਹੇ ਦਾ ਤਸਲਾ ਵਗੈਰਾ ਜਾਂ ਪਲਾਸਟਿਕ ਦਾ, ਅੱਜ ਕੱਲ੍ਹ ਤਸਲੇ ਬੜੇ ਵਧੀਆ ਆਏ ਨੇ ਮਾਰਕੀਟ ਦੇ ਵਿੱਚ, ਉਹ ਤੁਸੀਂ ਲਓ, ਥੋੜੇ ਜਿਹੇ ਪੱਠੇ ਪਾ ਕੇ ਉਹਦੇ ਵਿੱਚ ਤੁਸੀਂ ਆਪਣਾ ਇਹਦੇ ਵਿੱਚ ਸਕੋਪ ਵੀ ਪਾਇਆ ਹੋਇਆ ਜਿਹੜਾ 20 ਗ੍ਰਾਮ ਦਾ ਗਾ, ਇੱਕ ਚਮਚਾ ਪਾਇਆ ਇਹਦੇ ਵਿੱਚ, ਉਹ ਪਾ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ।
ਨਹੀਂ ਆਮ ਜਿਹੜੀ ਸਾਡੀ ਰੋਟੇਸ਼ਨ ਘਰ ਦੇ ਵਿੱਚ ਖਾਣਾ ਬਣਾਉਣ ਵਾਲੀ ਘਰ ਦੀ ਕੜਛੀ ਕਹਿੰਦੇ ਨੇ ਅਸੀਂ, ਹਾਂ, ਉਹ ਤੁਸੀਂ ਉਹ ਪੱਠਿਆਂ ਦੇ ਉੱਪਰ ਇੱਕ ਕੜਛੀ ਭਰ ਕੇ ਪਾ ਸਕਦੇ ਹੋ।
ਹਾਂ ਹਾਂ ਹਾਂ, ਕੜਛੀ ਜਾਂ ਚਮਚੇ। ਹਾਂਜੀ।
ਮਤਲਬ ਐਕਸਟਰਾ ਵੰਡ ਪਾਉਣ ਦੇ ਨਾਲੋਂ ਬਿਹਤਰ ਆ ਵੀ ਥੋੜਾ ਵੰਡ ਲੈ ਕੇ
ਥੋੜੇ ਵੰਡ ਦੇ ਵਿੱਚ ਉਹ ਕੀ ਹੁੰਦਾ ਦੋਸਤੋ, ਉਹ ਪ੍ਰੋਪਰ ਪੇਟ 'ਚ ਚਲਿਆ ਜਾਂਦਾ ਪਸ਼ੂ ਦੇ।
ਬਿਲਕੁਲ। ਨਹੀਂ ਤਾਂ ਪਸ਼ੂ ਦਾ ਜਿਹੜਾ ਖੁਰਾਕੀ ਅਸੀਂ ਤੱਤ ਦਿੰਦੇ ਆਂਗੇ, ਕੁਛ ਉਹਦੀ ਖੁਰਲੀ ਵਗੈਰਾ ਦੇ ਨਾਲ ਲੱਗ ਜਾਂਦੇ ਨੇ, ਕੁਛ ਉਦੋਂ ਪਸ਼ੂ ਖਾਂਦਾ ਗਾ, ਛੱਡ ਦਿੰਦਾ ਗਾ ਉਹ ਜੀ।
ਹੂੰ ਹੂੰ ਹੂੰ। ਹਾਂ ਜੀ, ਕੋਈ ਪਸ਼ੂ ਛੱਡ ਦਿੰਦਾ ਜਾਂ ਖੁਰਲੀ ਤੋਂ ਥੱਲੇ ਡੋਲ ਦਿੰਦੇ ਨੇ, ਤਾਂ ਕਰਕੇ ਕਿਸੇ ਜਿਹੜੇ ਸਾਡੇ ਫਾਰਮਰ ਵੀਰ ਨੇ ਉਹਨਾਂ ਨੂੰ ਪ੍ਰੋਪਰ ਰਿਜ਼ਲਟ ਨਹੀਂ ਮਿਲਦਾ। ਉਹਦੇ ਵਿੱਚ ਕਿਤੇ ਨਾ ਕਿਤੇ ਸਾਡੀ ਦੇਣ ਦੇ ਵਿੱਚ ਵੀ ਗਲਤੀ ਹੁੰਦੀ ਆ।
ਬਿਲਕੁਲ ਜੀ, ਕਦੇ ਵੀ ਤੁਹਾਨੂੰ ਇਹਦੇ ਨਾਲੋਂ ਤੁਹਾਨੂੰ ਦੇਣ ਦੇ ਨਾਲ ਸੀ ਲਾਈਮਨ ਗੋਲਡ ਪਾਊਡਰ ਨਾਲ ਕੋਈ ਵੀ ਸਮੱਸਿਆ ਨਹੀਂ ਆਵੇਗੀ।
ਹੂੰ
ਹਰ ਸਾਲ ਪਸ਼ੂ ਵੀ ਖੁਸ਼ ਰਹੇਗਾ, ਫਾਰਮਰ ਵੀ, ਕਿਸਾਨ ਵੀ ਖੁਸ਼ ਰਹੇਗਾ ਤੇ ਹਰ ਸਾਲ ਪਸ਼ੂ ਬੱਚਾ ਵੀ ਦੇਵੇਗਾ।
ਹੂੰ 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 ਹੂੰ।
ਤੇ ਦੁੱਧ SNF fat ਦੀ ਵੀ ਦਿੱਕਤ ਆ ਰਹੀ ਹੈ ਪਸ਼ੂ ਪਾਲਕ ਦੀ, ਉਹ ਵੀ ਸੋਲਵ ਹੋਏਗੀ।
ਹਾਂ,
ਬਾਡੀ ਸ਼ਾਈਨਿੰਗ ਹੈ ਇਹਦੇ ਨਾਲ, ਸੀ ਲਾਈਮਨ ਗੋਲਡ ਪਾਊਡਰ ਨਾਲ। ਕਈ ਪਸ਼ੂ ਦੇਖਦੇ ਆਂਗੇ ਵੀ ਉਹ ਬਿਲਕੁਲ ਖੁਰਦਰੇ ਪੈਦਾ ਹੋ ਜਾਂਦੇ ਨੇਗੇ।
ਠੀਕ ਹੈ। ਹੂੰ। ਹਾਂ, ਜੇ ਪਸ਼ੂ ਸਿੰਗ ਘਸਾਉਂਦੇ ਨੇ ਤੁਹਾਡੇ ਕੰਧਾਂ ਨਾਲ, ਖੁਰਨੀਆਂ ਨਾਲ, ਕੀਲਿਆਂ ਨਾਲ, ਸਿੰਗ ਘਸਾਉਣ ਦੀ ਦਿੱਕਤ ਆ ਜਿਹੜੀ, ਉਹ ਵੀ ਸਾਡੀ ਮਿਨਰਲਾਂ ਦੀ ਕਮੀ ਕਰਕੇ ਆਉਂਦੀ ਆ।
ਬਿਲਕੁਲ, ਮਿਨਰਲ ਦੀ ਕਮੀ ਨਾਲ ਪਸ਼ੂ ਦੇ ਪ੍ਰੋਬਲਮ ਆਉਂਦੀ ਆ। ਖੁਰ ਜਿਹੜੇ ਨਹੁੰ ਹੁੰਦੇ ਨੇਗੇ ਉੱਥੇ ਵਿੱਚ ਵੀ ਇਹਦੀ ਪ੍ਰੋਬਲਮ ਆਉਂਦੀ ਆ। ਲੰਗੜਾਣਾ ਪੈਣਾ ਜਿਹਨੂੰ ਲਿਨੀਮੈਂਟਸ ਕਹਿੰਦੇ ਆ ਅਸੀਂ, ਲੰਗੜਾ ਕੇ ਤੁਰਨ ਦੀ ਸਮੱਸਿਆ ਜਿਹੜੀ, ਉਹ ਵੀ ਸੀ ਲੈਮਨ ਗੋਲਡ ਪਾਊਡਰ ਦੇ ਨਾਲ ਕਵਰ ਹੋ ਜੂ, ਕਿਉਂਕਿ ਇਹਦੇ ਵਿੱਚ ਜਿਹੜੇ ਜ਼ਿੰਕ ਦੀ ਮਾਤਰਾ ਉਹ 2 ਗ੍ਰਾਮ ਦਿੱਤੀ ਹੋਈ ਹੈ।
ਹੂੰ ਹੂੰ। ਠੀਕ ਹੈ ਜੀ।
ਪਸ਼ੂ ਨੂੰ ਇਹ ਜ਼ਿਆਦਾ ਸਮੱਸਿਆ ਜ਼ਿੰਕ ਦੇ ਕਾਰਨ ਨਾਲ ਆਉਂਦੀਆਂ ਨੇਗੀਆਂ। ਫਲਵੈਰੀ ਦੇ ਕੇਸ ਜਿੱਥੇ ਪਸ਼ੂ ਪਾਲਕ ਨੇ, ਇਹਦੇ ਵਿੱਚ ਉਹ ਕਾਪਰ ਦੀ ਡੈਫੀਸ਼ੀਐਂਸੀ ਕਾਰਨ ਹੁੰਦੇ ਨੇ।
ਹਾਂਜੀ। ਠੀਕ ਹੈ ਜੀ।
ਕਾਪਰ ਜਿਹੜਾ ਸੀ ਲਾਈਮਨ ਗੋਲਡ ਪਾਊਡਰ ਹੈ, ਇਹਦੇ ਵਿੱਚ 5.5 ਗ੍ਰਾਮ ਪਾਇਆ ਹੋਇਆ।
ਠੀਕ ਹੈ ਜੀ।
ਜਿੱਥੇ ਵੀ ਡੱਬ ਖੜੱਬੀ ਚਮੜੀ ਹੋ ਜਾਂਦੀ ਹੈ, ਸਕਿਨ ਹੋ ਜਾਂਦੀ ਆ, ਉਹਨੂੰ ਬਿਲਕੁਲ ਇੱਕੋ ਕਲਰ ਦੇ ਵਿੱਚ ਲੈ ਕੇ ਆਉਣ ਵਾਸਤੇ ਬਹੁਤ ਵਧੀਆ ਪ੍ਰੋਡਕਟ ਆ ਸੀ ਲਾਈਮਨ ਗੋਲਡ ਪਾਊਡਰ।
ਹਾਂਜੀ ਹਾਂਜੀ। ਬਹੁਤ ਵਧੀਆ।
ਤੁਸੀਂ ਇਹਨੂੰ ਇੱਕ ਵਾਰ ਜ਼ਰੂਰ ਅਜ਼ਮਾਓ, ਫਿਰ ਵੀ ਕੋਈ ਪਰੇਸ਼ਾਨੀ ਆ ਤੁਸੀਂ ਇੱਕ ਵਾਰ ਮੇਰੇ ਨਾਲ ਸੰਪਰਕ ਕਰ ਸਕਦੇ ਹੋ।
ਹੂੰ। ਡਾਕਟਰ ਸਾਹਿਬ, ਇੱਕ ਤੁਹਾਡਾ ਨੰਬਰ ਹੈ ਸਾਡੀ ਵੀਡੀਓ ਦੇ ਵਿੱਚ ਬੋਲ ਦਿਓ, ਬਾਕੀ ਆਪਾਂ ਸਕਰੀਨ ਤੇ ਵੀ ਦੋਸਤੋ ਡਾਕਟਰ ਸਾਹਿਬ ਦਾ ਨੰਬਰ ਦੇਵਾਂਗੇ। ਤੁਸੀਂ ਨੇ ਆਪਦੇ ਜਿਹੜੇ ਸਵਾਲ ਨੇ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਦੇ 7-8 ਵਜੇ ਤੱਕ ਡਾਕਟਰ ਸਾਹਿਬ ਨੂੰ ਦਿਨੇ ਕਦੋਂ ਮਰਜ਼ੀ ਤੁਸੀਂ ਕਾਲ ਕਰ ਸਕਦੇ ਹੋ, ਹਮੇਸ਼ਾ ਇਹ ਫੋਨ ਤੇ ਮੌਜੂਦ ਮਿਲਣਗੇ।
ਮੇਰਾ ਨੰਬਰ ਜਿਹੜਾ ਹੈਗਾ ਉਹ 85914 70003। ਦੁਬਾਰਾ ਫੇਰ ਮੈਂ ਬੋਲਦਾ, 85914 70003, 8591470003, 8591470003।
ਬਾਕੀ ਦੋਸਤੋ ਜਿਹੜੇ ਪ੍ਰੋਡਕਟ ਨੇ ਤੁਹਾਨੂੰ ਜ਼ਿਆਦਾਤਰ ਹਰ ਇੱਕ ਮੈਡੀਕਲ ਸਟੋਰ ਤੇ ਹਮੇਸ਼ਾ ਮਿਲ ਸਕਦੇ ਨੇ, ਕੋਈ ਇਹੋ ਜਿਹੀ ਗੱਲ ਨਹੀਂ। ਇਹਨਾਂ ਦੇ ਜਿਹੜੇ ਪ੍ਰੋਡਕਟ ਨੇ ਹਰੇਕ ਡੀਲਰ ਕੋਲੇ ਜਾਂਦੇ ਨੇ ਆਲ india ਦੇ ਵਿੱਚ।
ਠੀਕ ਹੈ, ਬਾਕੀ ਜੇ ਤੁਹਾਨੂੰ ਨਹੀਂ ਵੀ ਕਿਸੇ ਕਾਰਨ ਮਿਲਦਾ, ਤੁਸੀਂ ਇਹਨਾਂ ਨੂੰ ਫੋਨ ਮਿਲਾਓ, ਇਹ ਬਾਏ ਕੋਰੀਅਰ ਵੀ ਤੁਹਾਡੇ ਕੋਲੇ ਭੇਜ ਦੇਣਗੇ। ਉਹ ਜਿਹੜਾ ਕੋਰੀਅਰ ਦਾ ਥੋੜਾ ਬਹੁਤਾ ਖਰਚਾ ਹੋਊਗਾ ਉਹ ਤੁਸੀਂ
ਕੁਛ ਕੁ ਖਰਚਾ ਹੁੰਦਾ ਗਾ ਕੋਰੀਅਰ ਦਾ, ਅਸੀਂ ਵੀ ਵੈਸੇ ਕੋਆਪਰੇਟ ਕਰ ਦਿੰਦੇ ਹਾਂ। ਵੈਸੇ ਤਾਂ Punjab ਦੇ ਵਿੱਚ ਸਾਰੇ ਡਿਸਟ੍ਰਿਕਟਾਂ ਦੇ ਵਿੱਚ ਅਵੇਲੇਬਲ ਹੈ।
ਹਾਂਜੀ ਹਾਂਜੀ। ਬਾਕੀ ਅਸੀਂ ਵੀ ਰਿਕੁਐਸਟ ਕਰਾਂਗੇ, ਜੇ ਕੋਈ ਵੀਰ ਇਹਨਾਂ ਤੋਂ ਕੋਰੀਅਰ ਦੇ ਥਰੂ ਕੋਈ ਪ੍ਰੋਡਕਟ ਮੰਗਾਉਂਦਾ ਤਾਂ ਉਹਨਾਂ ਨੂੰ ਇਹ ਥੋੜੀ ਜਿਹੀ ਰਿਆਇਤ ਕਰਨ ਤੇ।
ਅਸੀਂ ਜੋ ਵੀ ਉਹ ਭੇਜਦੇ ਆਂਗੇ, ਉਹ ਕੋਰੀਅਰ ਪੇਡ ਕਰਕੇ ਭੇਜਦੇ ਹਾਂ, ਟੂ ਪੇ ਨਹੀਂ ਭੇਜਦੇ।
ਠੀਕ ਹੈ ਜੀ।
ਤੁਹਾਨੂੰ ਕੋਰੀਅਰ ਦਾ ਕੋਈ ਐਕਸਟਰਾ ਖਰਚਾ ਨਹੀਂ ਲੱਗੇਗਾ।
ਹਾਂਜੀ ਹਾਂਜੀ।
ਤਾਂ ਤੁਸੀਂ ਇਹ ਪ੍ਰੋਡਕਟ ਇੱਕ ਵਾਰ ਤੁਸੀਂ ਜ਼ਰੂਰ ਮੰਗਵਾਓ, ਮੰਗਵਾ ਕੇ ਵਰਤੋ।
ਵਰਤ ਕੇ ਤੁਸੀਂ ਦੋਸਤੋ ਉਸ ਤੋਂ ਬਾਅਦ ਦੱਸਣਾ ਵੀ ਹੈ। ਜੇ ਤੁਹਾਡੇ ਕੋਈ ਸਵਾਲ ਨੇ ਤੁਸੀਂ ਕਮੈਂਟਾਂ ਦੇ ਵਿੱਚ ਵੀ, ਤੇ ਇਹ ਵੀਡੀਓ ਨੂੰ ਆਪਣੇ ਦੋਸਤਾਂ ਕੋਲੇ ਸ਼ੇਅਰ ਵੀ ਕਰਨਾ ਵੱਧ ਤੋਂ ਵੱਧ ਕਿ ਕਿਸਾਨ ਪਸ਼ੂ ਪਾਲਕਾਂ ਦਾ ਫਾਇਦਾ ਹੋ ਸਕੇ। ਤੇ ਇਹ ਮੋਬਾਈਲ ਨੰਬਰ ਤੇ ਵੀ ਅਵੇਲੇਬਲ ਰਹਿਣਗੇ, ਤੁਸੀਂ ਫੋਨ ਵੀ ਕਦੋਂ ਵੀ ਕਰ ਸਕਦੇ ਹੋ। ਧੰਨਵਾਦ।
ਧੰਨਵਾਦ।